ਬਲੌਗਰ ਬਲੌਗਿੰਗ ਕਰਨ, ਜੀ ਸਦਕੇ ਕਰਨ, ਪਰ ਉਹ ਬਲੌਗਰ ਜਦੋਂ ਤੁਹਾਡੀਆਂ ਸਟੇਜਾਂ ਤੇ ਜਾ ਕੇ ਸਪੀਚਾਂ ਦੇ ਕੇ ਪੰਜਾਬ ਨੂੰ ਸੇਧ ਦੇਣ ਦੀਆਂ ਗੱਲਾਂ ਕਰਦੇ, ਮੇਰੀ ਪ੍ਰੋਬਲਮ ਉੱਥੇ ਹੈ।
ਹੂੰ ਬੋਲਦੇ ਨੇ
ਕਿਸ ਗੱਲ ਦੇ ਉੱਤੇ, ਕਿਸ ਟੌਪਿਕ ਦੇ ਉੱਤੇ ਕਿਹਦੇ ਤੋਂ ਬੁਲਵਾਇਆ ਜਾ ਰਿਹਾ?
ਜੀ।
ਕਿਸਾਨੀ ਸੰਕਟ ਤੇ ਹੁਣ ਜਿਹੜੇ ਨੌਜਵਾਨਾਂ ਨੂੰ ਸਟੇਜਾਂ ਤੇ ਚੜਾ ਕੇ ਸਪੀਚਾਂ ਦਵਾ ਰਹੇ ਹੋ ਤੁਸੀਂ, ਉਹਨਾਂ ਨੂੰ ABC ਵੀ ਨਹੀਂ ਪਤਾ ਹੋਣਾ ਆਰਥਿਕ ਸੰਕਟ ਕਿਵੇਂ ਹੈ, ਆਰਥਿਕਤਾ ਕੀ ਹੁੰਦੀ ਹੈ।
ਹੂੰ ਜੀ
$400 $500 ਵੀਡੀਓ ਤੋਂ ਬਣ ਗਿਆ, ਕੱਲ ਸਵੇਰ ਦੀ ਫਿਰ ਤਿਆਰੀ ਕਰਕੇ ਉਹ ਤੁਰੇ ਫਿਰਦੇ, ਉਹ ਉਹਨਾਂ ਦਾ ਧੰਦਾ ਬਣ ਚੁੱਕਿਆ ਹੈ।
ਜੀ
ਸਾਡੇ PhDਆਂ ਕੀਤੇ ਹੋਏ ਲੋਕ ਕਿੱਥੇ ਨੇ, ਜਿਨ੍ਹਾਂ ਦੇ ਅਧਿਐਨ ਨੇ, ਜਿਨ੍ਹਾਂ ਨੇ ਸਬਜੈਕਟ ਦੇ ਉੱਤੇ ਕੰਮ ਕੀਤਾ, ਜਿਨ੍ਹਾਂ ਦੇ ਤਜਰਬੇ ਨੇ, ਉਹ ਲੋਕ ਕਿੱਥੇ ਨੇ ਸਾਡੇ?
ਜੀ। ਹੂੰ
ਅਸੀਂ ਉਹਨਾਂ ਤੱਕ ਅਪਰੋਚ ਹੀ ਨਹੀਂ ਕਰ ਰਹੇ।
ਸਿਮਰਨ, ਜਿਵੇਂ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬਲੌਗਰ ਨੇ, ਕੋਈ ਫੂਡ ਤੇ ਬਲੌਗ ਬਣਾ ਰਿਹਾ ਹੈ, ਕੋਈ ਟਰੈਵਲ ਤੇ ਬਣਾ ਰਿਹਾ ਹੈ, ਲੋਕ ਉਹਨਾਂ ਨੂੰ ਦੇਖਣਾ ਪਸੰਦ ਕਰਦੇ। ਦੂਸਰੇ ਪਾਸੇ ਆਪਾਂ ਜੇ ਬੁੱਧੀਜੀਵੀਆਂ ਦੀ ਗੱਲ ਕਰੀਏ, ਉਹ ਚੁੱਪ ਹੀ ਬੈਠੇ ਨੇ, ਕਿਸੇ ਗੱਲ ਦੇ ਉੱਤੇ ਚਰਚਾ ਹੀ ਨਹੀਂ ਕਰ ਰਹੇ।
ਦੇਖੋ, ਇਹ ਤੁਹਾਡਾ ਬਹੁਤ ਵੱਡਾ ਭੁਲੇਖਾ ਹੈ ਕਿ ਪੰਜਾਬ ਦੇ ਬੁੱਧੀਜੀਵੀਆਂ ਨੂੰ ਸੁਣਿਆ ਨਹੀਂ ਜਾਂਦਾ। ਪਹਿਲਾਂ ਤਾਂ ਇਹ ਧਾਰਨਾ ਤੋੜੋ ਕਿ ਉਹਨਾਂ ਨੂੰ ਸੁਣਿਆ ਨਹੀਂ ਜਾਂਦਾ। ਜਿਹੜੇ ਬਲੌਗਰਾਂ ਦੀ, ਜਿਹੜੇ ਯੂਟਿਊਬਰਾਂ ਦੀ ਜਾਂ ਜਿਹੜੇ ਲੋਕਾਂ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਸਮੱਸਿਆ ਇਹ ਨਹੀਂ ਹੈ ਕਿ ਉਹ ਬਲੌਗਿੰਗ ਕਰ ਰਹੇ ਹੈ ਜਾਂ ਉਹ YouTube ਤੇ ਕੰਮ ਕਰ ਰਹੇ ਹੈ ਜਾਂ ਉਹ ਆਪਦੀਆਂ ਵੀਡੀਓਜ਼ ਬਣਾ ਰਹੇ, ਉਹ ਜੀ ਸਦਕੇ ਬਣਾਉਣ।
ਹੂੰ ਜੀ। ਹੂੰ
ਸਮੱਸਿਆ ਇਹ ਹੈ ਕਿ ਤੁਸੀਂ ਇਹ ਧਾਰਨਾ ਬਣਾਉਣ ਲੱਗ ਗਏ ਕਿ ਲੋਕ ਚੰਗੇ ਲੋਕਾਂ ਨੂੰ ਤੇ ਬੁੱਧੀਜੀਵੀਆਂ ਨੂੰ ਸੁਣਦੇ ਨਹੀਂ।
ਹੂੰ
ਪੱਤਰਕਾਰਾਂ ਚੋਂ ਕੀ ਹਮੀਰ ਸਿੰਘ ਨੂੰ ਸੁਣਦੇ ਨਹੀਂ ਲੋਕ? ਮੈਨੂੰ ਦੱਸੋ, ਤੁਸੀਂ ਦਿਓ ਜਵਾਬ ਇਸ ਗੱਲ ਦਾ।
ਨਹੀਂ, ਬਿਲਕੁਲ ਸੁਣਦੇ, ਪਰ ਬਹੁਤ ਬਹੁਤ ਘੱਟ ਸੁਣਦੇ।
ਸੁਣਦੇ ਆ? ਜਦੋਂ ਹਮੀਰ ਸਿੰਘ ਆ ਕੇ ਗੱਲ ਰੱਖਦੇ ਆ, ਜਿੱਥੋਂ ਉਹ ਜਾਂਦੇ ਆ, ਹਜ਼ਾਰਾਂ ਬੰਦਿਆਂ ਦੇ ਵਿੱਚ ਸੰਬੋਧਨ ਕਰਦੇ ਆ, ਉਸ ਤੋਂ ਬਾਅਦ ਉਹਨਾਂ ਦੀਆਂ ਇੰਟਰਵਿਊਆਂ ਚੱਲਦੀਆਂ, ਉਸ ਤੋਂ ਬਾਅਦ ਉਹਨਾਂ ਦੀ ਗੱਲਾਂ, ਮੇਰੀ ਗੱਲ ਨੂੰ ਕੰਪਲੀਟ ਹੋਣ ਦਿਓ, ਸੁਣੀਆਂ ਜਾਂਦੀਆਂ।
ਹੂੰ ਨਹੀਂ ਪਰ ਜੀ ਜੀ। ਹੂੰ
ਪ੍ਰੋਬਲਮ ਕੀ ਹੈ? ਸਵਾਲ ਤਾਂ ਇਹ ਹੈ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਉਹਦੇ ਚ ਪ੍ਰੋਬਲਮ ਕੀ ਹੈ?
ਜੀ।
ਉਹ ਬਲੌਗਰ ਬਲੌਗਿੰਗ ਕਰਨ, ਜੀ ਸਦਕੇ ਕਰਨ, ਪਰ ਉਹ ਬਲੌਗਰ ਜਦੋਂ ਤੁਹਾਡੀਆਂ ਸਟੇਜਾਂ ਤੇ ਜਾ ਕੇ ਸਪੀਚਾਂ ਦੇ ਕੇ ਪੰਜਾਬ ਨੂੰ ਸੇਧ ਦੇਣ ਦੀਆਂ ਗੱਲਾਂ ਕਰਦੇ, ਮੇਰੀ ਪ੍ਰੋਬਲਮ ਉੱਥੇ ਹੈ।
ਹੂੰ ਬੋਲਦੇ ਨੇ। ਨਹੀਂ, ਫਿਰ ਸਪੇਸ ਦਿੱਤੀ ਜਾ ਰਹੀ ਹੈ ਨਾ ਉਹਨਾਂ ਨੂੰ।
ਕਿਉਂ ਦੇ ਰਹੀ ਹੈ?
ਨਹੀਂ, ਦੇ ਕੌਣ ਰਿਹਾ ਨਾ, ਫਿਰ ਉਹਨਾਂ ਨੂੰ ਸੋਚਣਾ ਚਾਹੀਦਾ ਜੀ।
ਜਥੇਬੰਦੀਆਂ ਕਿਉਂ ਦਿੰਦੀਆਂ? ਜਿਹੜੇ ਸਟੇਜਾਂ ਤੇ ਉਹਨਾਂ ਨੂੰ ਬੁਲਾ ਰਹੇ ਆ ਸਨਮਾਨਿਤ, ਠੀਕ ਹੈ ਤੁਸੀਂ ਸਨਮਾਨ ਕਰਨਾ ਭਾਈ, ਤੁਹਾਨੂੰ ਲੱਗਦਾ ਉਹਦਾ ਕੋਈ ਕੰਟਰੀਬਿਊਸ਼ਨ ਹੈ ਕਿਸੇ ਬਲੌਗਰ ਦਾ, ਫੇਸਬੁੱਕ ਵਾਲੇ ਦਾ, ਯੂਟਿਊਬਰ ਦਾ, ਤੁਸੀਂ ਉਹਨੂੰ ਬੁਲਾਓ, ਸਨਮਾਨ ਦਿਓ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ।
ਹੂੰ ਜੀ। ਹੂੰ
ਤੁਸੀਂ ਜਦੋਂ ਉਹਨਾਂ ਤੋਂ ਸਟੇਜ ਤੇ ਬੁਲਵਾ ਰਹੇ ਹੋ, ਉਹ ਲੋਕ ਜਦੋਂ ਖੜ ਕੇ ਸੰਬੋਧਨ ਕਰ ਰਹੇ ਹੈ ਨਾ ਉਹਨਾਂ ਨੂੰ ਇੱਕ ਬੰਦਾ, ਮੈਂ ਇੱਥੇ ਨਾ ਇੱਕ ਗੱਲ ਹੋਰ ਦੱਸਾਂ ਤੁਹਾਨੂੰ, 15 ਕੁ ਬੰਦੇ ਹੈ ਪੰਜਾਬ ਦੇ, ਜੇ ਪੰਜਾਬ ਦਾ ਮੀਡੀਆ ਹੱਥ ਜੋੜ ਲੇ ਨਾ ਵੀ ਬਾਈ ਆਹ ਹੱਥ ਜੋੜੇ, ਘਰੇ ਨਾ ਬੈਠੋ, ਤੁਸੀਂ ਆਪਦੇ ਪੇਜਾਂ ਤੇ ਜੋ ਬੋਲਣਾ ਬੋਲੀ ਜਾਓ।
ਹੂੰ ਵੀ ਯਾਰ ਤੁਸੀਂ ਬਹਿ ਜਾਓ ਬਈ ਘਰੇ। ਹੂੰ ਜੀ।
ਆਓ ਯਾਰ ਯੂਨੀਵਰਸਿਟੀਆਂ ਚੋਂ ਪ੍ਰੋਫੈਸਰ ਲੱਭ ਕੇ ਲਿਆਈਏ।
ਹੂੰ
ਕਿਉਂ ਚੁੱਪ ਬੈਠੇ ਆ ਉਹ? ਕਮੈਂਟਾਂ ਤੋਂ ਡਰਦੇ?
ਜੀ।
ਆਓ ਯਾਰ, ਸਰਦਾਰਾ ਸਿੰਘ ਜੌਹਲ ਨੇ ਪਿਛਲੇ ਅੰਦੋਲਨ 'ਚ ਇੱਕ ਗੱਲ ਕਹਿਤੀ, ਲੋਕਾਂ ਨੇ 90 ਸਾਲ 95 ਸਾਲ ਦੇ ਬੰਦੇ ਦਾ ਜਲੂਸ ਕੱਢਤਾ, ਉਹਦੀ ਸਾਰੀ ਜ਼ਿੰਦਗੀ ਦੀ ਕੰਟਰੀਬਿਊਸ਼ਨ ਦਾ ਜਲੂਸ ਕੱਢਤਾ।
ਨਹੀਂ, ਆਪਾਂ ਨੂੰ ਵੀ ਕਿਸੇ ਪਿਛਲੇ ਦਿਨਾਂ ਇੱਕ ਫਿਲਮੀ ਅਦਾਕਾਰ ਨੇ ਕਿਹਾ ਕਿ ਅਸੀਂ ਬੋਲਣਾ ਚਾਹੁੰਦੇ ਹਾਂ।
ਮੈਂ ਦੇਵ ਖਰੋੜ ਨੇ ਕਿਹਾ ਵੀ ਅਸੀਂ ਬੋਲਦੇ ਨਹੀਂ, ਗਾਲਾਂ ਤੋਂ ਡਰਦੇ।
ਹਾਂ ਬਿਲਕੁਲ। ਹੂੰ
ਤੁਸੀਂ ਗਾਲਾਂ ਤੋਂ ਨਾ ਡਰੋ। ਯੂਨੀਵਰਸਿਟੀਆਂ ਦੇ ਪ੍ਰੋਫੈਸਰ ਕਿੱਥੇ ਨੇ ਸਾਡੇ?
ਜੀ
ਸਾਡੇ PhDਆਂ ਕੀਤੇ ਹੋਏ ਲੋਕ ਕਿੱਥੇ ਨੇ, ਜਿਨ੍ਹਾਂ ਦੇ ਅਧਿਐਨ ਨੇ, ਜਿਨ੍ਹਾਂ ਨੇ ਸਬਜੈਕਟ ਦੇ ਉੱਤੇ ਕੰਮ ਕੀਤਾ, ਜਿਨ੍ਹਾਂ ਦੇ ਤਜਰਬੇ ਨੇ, ਉਹ ਲੋਕ ਕਿੱਥੇ ਨੇ ਸਾਡੇ?
ਜੀ। ਹੂੰ
ਅਸੀਂ ਉਹਨਾਂ ਤੱਕ ਅਪਰੋਚ ਹੀ ਨਹੀਂ ਕਰ ਰਹੇ।
ਜੀ।
ਪ੍ਰੋਬਲਮ ਕੱਲੀ ਸਾਡੀ ਨਹੀਂ ਹੈ, ਉਹਨਾਂ ਦੀ ਨਹੀਂ ਹੈ, ਸਾਡੀ ਵੀ ਹੈ।
ਹੂੰ ਜੀ
ਸਾਡਾ ਫਰਜ਼ ਵੀ ਬਣਦਾ ਅਸੀਂ ਲੱਭੀਏ। ਅਸੀਂ ਅੱਜ ਆਪਾਂ ਦਿੱਲੀ ਬੈਠੇ ਹਾਂ ਇਸ ਟਾਈਮ, ਅਸੀਂ ਜਦੋਂ ਤੋਂ ਸਵੇਰ ਤੋਂ ਆਏ ਹਾਂ, ਅਸੀਂ ਕਿਉਂ ਨਾ ਜਾਈਏ JNU, ਜਾਈਏ ਦਿੱਲੀ ਯੂਨੀਵਰਸਿਟੀ, ਅਸੀਂ ਉਹ ਬੰਦਿਆਂ ਨਾਲ ਸੰਪਰਕ ਕਰੀ।
ਜੀ।
ਤੁਹਾਡੇ ਮੇਰੇ 20 ਬੰਦੇ ਸੰਪਰਕ ਦੇ ਹੋਣਗੇ ਜਿੱਦਾਂ ਬਾਰੇ ਅਸੀਂ ਕਦੇ ਸੋਚਿਆ ਨਹੀਂ ਵੀ ਅਸੀਂ ਇਹਨਾਂ ਦਾ ਇੰਟਰਵਿਊ ਵੀ ਕਰ ਸਕਦੇ ਹਾਂ।
ਨਹੀਂ
ਇਸੇ ਕਰਕੇ ਪੰਜਾਬ ਦੇ ਵਿੱਚ ਸਟੇਜਾਂ ਜਿਹੜੀਆਂ ਬਲੌਗਰਾਂ ਨੇ ਸਾਂਭ ਲੀਆਂ, ਉਹਨਾਂ ਨੇ ਆਪਦਾ ਅਗਰੈਸਿਵ ਹੋ ਕੇ ਬੋਲਣਾ, ਕੁਛ ਵੀ ਬੋਲਣਾ।
ਜੀ,
ਪਾਣੀਆਂ, ਮੈਂ ਤਾਂ ਇੱਕ ਸਮਝ ਨਹੀਂ ਆਉਂਦੀ, ਇਹ ਇੱਕੋ ਬੰਦਾ ਪਾਣੀਆਂ ਦੇ ਮੁੱਦੇ ਤੇ ਵੀ ਗੱਲ ਕਰਦਾ, ਮਾਂ ਬੋਲੀ ਤੇ ਵੀ ਗੱਲ ਕਰਦਾ, ਇੱਕੋ ਬੰਦਾ ਐਜੂਕੇਸ਼ਨ ਤੇ ਵੀ ਗੱਲ ਕਰ ਰਿਹਾ, ਕਿਸਾਨੀ ਤੇ ਵੀ ਗੱਲ ਕਰ ਰਿਹਾ।
ਉਹ ਸਾਰੇ ਮੁੱਦੇ ਜੀ, ਕਿਸਾਨੀ ਦੇ ਵੀ ਬੋਲੀ ਜਾਂਦਾ। ਹੂੰ
ਉਹੀ 15 ਚਿਹਰੇ ਨੇ ਨਾ ਤੁਹਾਡੇ ਕੋਲੇ।
ਜੀ।
ਤੁਸੀਂ ਇਹ ਦੇਖੋ ਕਿ ਸਾਡਾ ਕਿੱਡਾ ਵੱਡਾ ਕਸੂਰ ਹੈ, ਅਸੀਂ ਕੀ ਕੀਤਾ ਮੀਡੀਆ ਨੇ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਨਾ ਇੱਕ
ਇੱਕ ਮੇਰੇ ਗੱਲ ਧਿਆਨ 'ਚ ਹੈ, ਅਸੀਂ ਕੀਤਾ ਕੀ?
ਹੂੰ
ਅਸੀਂ ਕੀਤਾ ਇਹ ਕਿ ਅਸੀਂ ਇਹ ਖਬਰਾਂ ਲਾਉਣ ਲੱਗ ਗਏ ਵੀ ਕਿਸਾਨ ਅੰਦੋਲਨ 'ਚ ਪੰਜਾਬ ਦੇ ਮੁੰਡੇ ਨੇ ਦਿੱਲੀ ਦੀ ਕੁੜੀ ਨਾਲ ਬ੍ਰੇਕਅਪ ਕਰਤਾ।
ਹਾਂ, ਦੇਖੋ ਕਿੱਡਾ ਕਿੱਧਰਲਾ।
ਇਹ ਖਬਰਾਂ ਲਾਉਣ ਲੱਗ ਗਏ। ਇਹ ਇਸ ਤੋਂ ਥੱਲੇ ਹੋਰ ਅਜੇ ਜਾਵਾਂਗੇ, ਤੁਸੀਂ ਦੇਖਿਓ ਅਸੀਂ ਬੈੱਡਰੂਮਾਂ ਤੱਕ ਪਹੁੰਚਾਂਗੇ।
ਹਾਂ ਜੀ
ਇਸ ਕਰਕੇ ਨਾ ਤਾਂ ਪੰਜਾਬ ਦੇ ਮੀਡੀਆ ਨੂੰ ਹੁਣ ਸੀਰੀਅਸ ਲਿਆ ਜਾਂਦਾ। ਅੱਜ ਮੈਂ ਬੜੀ ਵੱਡੀ ਇੱਕ ਹਸਤੀ ਨਾਲ ਗੱਲ ਕਰ ਰਿਹਾ ਸੀ ਕਿ ਫਲਾਨੇ ਟੌਪਿਕ ਤੇ ਆ ਪਿੱਛੇ ਜੇ ਜਿਹੜਾ ਇੱਕ ਸਿੱਖ IAS ਅਫਸਰ ਦੇ ਨਾਲ ਹੋਇਆ ਬੰਗਾਲ ਚ, ਉਦੋਂ ਬਾਅਦ ਲਖਨਊ ਦੀ ਘਟਨਾ, ਉਹਨਾਂ ਨੇ ਕਿਹਾ ਕਿ ਦੋਵਾਂ ਘਟਨਾਵਾਂ ਦੀ ਡੈਪਥ 'ਚ ਕੋਈ ਨਹੀਂ ਗਿਆ, ਨਾ ਪੰਜਾਬ ਦਾ ਮੀਡੀਆ ਗਿਆ ਨਾ ਦੂਜਾ ਮੀਡੀਆ ਗਿਆ।
ਜੀ। ਨਹੀਂ ਜੀ
ਸ਼ੇਅਰ ਕਰਨ ਤੇ ਦੱਬਿਓ ਤੇ ਜਿਹੜਾ ਪੰਜਾਬ ਦਾ ਮੀਡੀਆ ਸੀ ਉਹ ਬੈਠ ਕੇ ਇਹ ਬੋਲਣ ਦੇ ਉੱਤੇ ਵਿਅਸਤ ਸੀਗਾ ਵੀ ਧੱਕਾ ਬਹੁਤ ਹੋ ਰਿਹਾ।
ਜੀ।
ਪਰ ਗੱਲ ਦੀ ਡੂੰਘਾਈ ਵੀ ਤਾਂ ਦੇਖਣੀ ਪਊ ਕਿ ਗੱਲ ਵਾਪਰੀ ਕਿਉਂ, ਉਹਦੇ ਪਿੱਛੇ ਦੀ ਘਟਨਾ ਕੀ ਹੈ।
ਹੂੰ
ਭਗਤਾ ਜੀ, ਉਹਨਾਂ ਬੁੱਧੀਜੀਵੀਆਂ ਨੂੰ ਤੁਸੀਂ ਲਿਆ ਕੇ ਇੰਟਰਵਿਊਜ਼ ਕਰੋਗੇ, ਮੈਨੂੰ ਪਤਾ ਨਹੀਂ ਦੇਖਣਗੇ ਲੋਕ, ਨਹੀਂ ਦੇ।
ਨਹੀਂ ਦੇਖਣਗੇ, ਇਹੀ ਗੱਲ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਜੇ।
RS ਘੁੰਮਣ ਦਾ ਮੈਂ ਇੰਟਰਵਿਊ 1000 ਵਾਰ ਕੋਟ ਕੀਤੀ ਹੈ ਇਹ ਗੱਲ, 1000 ਵਾਰ ਮੈਂ ਸਟੇਜਾਂ ਤੋਂ ਵੀ ਬੋਲੀ ਹੈ ਵੀ ਉਹ ਐਡਾ ਬੰਦਾ, ਉਹਦਾ ਇੰਟਰਵਿਊ ਕਿੰਨੇ ਵਾਰੀ ਅਸੀਂ ਕੋਸ਼ਿਸ਼ ਕੀਤੀ ਹੈ ਵੀ that crisis ਤੇ ਉਹ ਬੋਲ ਰਿਹਾ, ਇਕਨੋਮੀ ਦੇ ਉੱਤੇ ਉਹ ਬੋਲ ਰਿਹਾ, ਪੰਜਾਬ ਦੇ ਰੈਵਨਿਊ ਦੇ ਉੱਤੇ ਉਹ ਬੋਲ ਰਿਹਾ, ਰੈਵਨਿਊ ਡੈਫਿਸਿਟ ਦੇ ਉੱਤੇ ਉਹ ਬੋਲ ਰਿਹਾ, ਉਹ ਤੁਹਾਨੂੰ ਡੇਟੇ ਲਿਆ ਕੇ ਦੇ ਰਿਹਾ, ਨਹੀਂ ਸੁਣਦੇ।
ਜੀ। ਹੂੰ ਜੀ। ਹੂੰ
ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਲਿਆਣਾ ਬੰਦ ਕਰ ਦਿਆਂਗੇ ਤੇ ਅਸੀਂ ਇਹ ਲੱਭਾਂਗੇ ਵੀ ਸਵੇਰੇ ਵਿਊ ਕਿਹਦਾ ਆਉਣਾ। ਔਰ ਕਿਸ ਗੱਲ ਦੇ ਉੱਤੇ, ਕਿਸ ਟੌਪਿਕ ਦੇ ਉੱਤੇ ਕਿਹਦੇ ਤੋਂ ਬੁਲਵਾਇਆ ਜਾ ਰਿਹਾ।
ਜੀ।
ਕਿਸਾਨੀ ਸੰਕਟ ਤੇ ਹੁਣ ਜਿਹੜੇ ਨੌਜਵਾਨਾਂ ਨੂੰ ਸਟੇਜਾਂ ਤੇ ਚੜਾ ਕੇ ਸਪੀਚਾਂ ਦਵਾ ਰਹੇ ਹੋ ਤੁਸੀਂ, ਉਹਨਾਂ ਨੂੰ ABC ਵੀ ਨਹੀਂ ਪਤਾ ਹੋਣਾ ਆਰਥਿਕ ਸੰਕਟ ਕਿਵੇਂ ਹੈ, ਆਰਥਿਕਤਾ ਕੀ ਹੁੰਦੀ ਹੈ, ਇਕਨੋਮੀ ਕਿਵੇਂ ਚੱਲਦੀ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਕੀ ਹੁੰਦੇ ਨੇ, ਇੱਕ ਐਗਰੇਰੀਅਨ ਕ੍ਰਾਈਸਿਸ ਕੀ ਹੈ, ਐਗਰੇਰੀਅਨ ਇਕਨੋਮੀ ਚੱਲਦੀ ਕਿਵੇਂ ਹੈ, ਕੈਪੀਟਲਿਸਟ ਇਕਨੋਮੀ ਕੀ ਹੁੰਦੀ ਹੈ, ਕੈਪੀਟਲਿਜ਼ਮ ਕੀ ਹੈ।
ਹੂੰ ਜੀ। ਹੂੰ ਜੀ। ਹੂੰ ਜੀ। ਹੂੰ ਹੂੰ ਉਹਨਾਂ ਨੂੰ ਤਾਂ ਸਿਰਫ ਇਹ ਪਤਾ ਵੀ ਆ ਗਏ।
ਉਹਨਾਂ ਨੂੰ ਇਹ ਪਤਾ ਉਹ ਬੱਲੇ ਬੱਲੇ ਦਿੱਲੀ ਜਾਵਾਂਗੇ, ਦਿੱਲੀ ਦਿੱਲੀ ਚੱਲੋ, ਜਿਹੜੇ ਨਹੀਂ ਜਾਣਗੇ ਐ ਕਰ ਦਿਆਂਗੇ, ਟਰੈਕਟਰ ਮੂਹਰੇ ਖੜੇ ਨੇ ਹਨੇਰੀ ਲਿਆ ਦਿਆਂਗੇ, ਪੰਜਾਬ ਬਚਾ ਲਾਂਗੇ।
ਹਾਂ ਹਾਂ
ਬਸ ਉਦੋਂ ਬਾਅਦ ਸ਼ਾਮ ਨੂੰ ਉਹ ਦੇਖਦੇ ਆ ਵੀ 1.5 ਮਿਲੀਅਨ ਵੱਜ ਗਿਆ, $400 $500 ਵੀਡੀਓ ਤੋਂ ਬਣ ਗਿਆ, ਕੱਲ ਸਵੇਰ ਦੀ ਫਿਰ ਤਿਆਰੀ ਕਰਕੇ ਉਹ ਤੁਰੇ ਫਿਰਦੇ ਆ।
ਹੂੰ ਜੀ
ਉਹ ਉਹਨਾਂ ਦਾ ਧੰਦਾ ਬਣ ਚੁੱਕਿਆ।
ਜੀ।
ਤੇ ਤੁਸੀਂ ਮਗਰ ਲੱਗ ਲੱਗ ਕੇ ਆਪਦੇ ਪੁੱਤਾਂ ਨੂੰ ਸਮਝਾਓ। ਉਦੋਂ ਵੱਧ ਸਿਆਣੇ ਬੰਦੇ ਉੱਥੇ ਮੌਜੂਦ ਹੁੰਦੇ ਆ ਜਿਹੜੇ ਬਾਂਹ ਫੜ ਕੇ ਕਹਿ ਸਕਦੇ ਵੀ ਥੱਲੇ ਉਤਰੋ, ਤੈਨੂੰ ਵੱਧ ਸਿਆਣਾ, ਵੱਧ ਸਿਆਣਾ।
ਜੇ ਪਿੰਡ ਦਾ ਬਜ਼ੁਰਗ ਵੀ ਸਮਝਾ ਜਾਂਦਾ ਕਈ ਵਾਰੀ ਗੱਲ। ਹਾਂ, ਇਹਨਾਂ ਸਾਰੀਆਂ ਨੀਤੀਆਂ ਬਾਰੇ, ਨਾਲੇ MSP ਬਾਰੇ, WTO ਬਾਰੇ ਵੀ ਦੱਸ।
ਹੰਢਾਏ ਆ ਉਹਨਾਂ ਨੇ, ਆਪਦੇ ਪਿੰਡੇ ਤੇ ਹੰਢਾਈਆਂ ਉਹ ਚੀਜ਼ਾਂ।
ਹੂੰ ਜੀ।
ਸਾਡਾ ਫਰਜ਼ ਇਹ ਹੈ ਕਿ ਅਸੀਂ ਬਤੌਰ ਮੀਡੀਆ ਪਹਿਲਾਂ ਆਪਦੀ ਜ਼ਿੰਮੇਵਾਰੀ ਸਮਝੀਏ, ਅਸੀਂ ਹਰੇਕ ਫੀਲਡ ਦੇ ਰਿਲੇਟਡ ਬੰਦਿਆਂ ਨੂੰ ਲੈ ਕੇ ਆਈਏ।
ਹੂੰ ਜੀ। ਨਹੀਂ, ਡਰ ਤਾਂ ਫਿਰ ਸਾਨੂੰ ਵੀ ਲੱਗਣ ਲੱਗ ਜਾਂਦਾ ਜੇ ਵੀਡੀਓ ਸਾਡੀ ਕੋਈ ਦੇਖਦਾ ਨਹੀਂ, ਸਾਨੂੰ ਵੀ ਲੱਗਣ ਲੱਗ ਜਾਂਦਾ ਯਾਰ ਸੁਣਦੇ ਨਹੀਂ ਹੈਗੇ ਬੰਦੇ।
ਛੱਡ ਦੋ ਫਿਰ ਇਹ ਕੰਮ।
ਹੂੰ ਜੇ ਹੁਣ ਆਪਾਂ ਕਿਤਾਬਾਂ ਵਾਲੇ ਸ਼ੋਅ ਦੀ ਗੱਲ ਹੀ ਕਰਦੇ ਹਾਂ, ਆਪਾਂ ਬਣਾ ਤਾਂ ਰਹੇ ਆ ਨਾ, ਪਰ ਲੋਕ ਫੇਰ ਵੀ ਆਪਾਂ ਨੂੰ ਕਹਿ ਦਿੰਦੇ ਆ
ਪਰ ਆਪਾਂ ਬੰਦ ਤਾਂ ਨਹੀਂ ਕੀਤਾ ਨਾ, ਬੰਦ ਤਾਂ ਨਹੀਂ ਕੀਤਾ ਨਾ। ਬੁੱਕ ਮਾਰਕ ਸ਼ੋਅ ਦੇ 16 17 ਤੁਸੀਂ ਐਪੀਸੋਡ ਕੀਤੇ, 1000 ਵਿਊ ਨਹੀਂ ਆਉਂਦਾ। ਪਰ ਮੈਂ ਤੁਹਾਨੂੰ ਅੱਜ ਤਾਈਂ ਇਹ ਗੱਲ ਕਹੀ ਵੀ ਭਗਤਾ ਜੀ ਕਿਉਂ ਕਰਦੇ ਹੋ ਇਹ ਸ਼ੋਅ?
ਨਹੀਂ ਆਉਂਦਾ ਨਾ।
ਅਸੀਂ ਕਰਾਂਗੇ, ਕੋਈ ਗੱਲ ਨਹੀਂ, ਅੱਜ ਨਹੀਂ ਆਊਗਾ ਕੱਲ ਆ ਜਾਊਗਾ, ਪਰਸੋਂ ਆ ਜਾਊ।
ਜੀ।
ਜਿਹੜਾ 1000 ਦੇਖ ਰਿਹਾ ਉਹ ਤਾਂ ਵਿਊਅਰ ਹੈ ਨਾ ਸਾਡਾ, ਜਾਣਾ ਚਾਹੀਦਾ।
ਪਰ ਇੱਕ ਚੰਗਾ ਕੰਟੈਂਟ ਤਾਂ ਜਾ ਰਿਹਾ ਨਾ। ਹਾਂ ਜੀ
ਇਸ ਕਰਕੇ ਇਹ ਬਹੁਤ ਲਾਜ਼ਮੀ ਹੈ ਬੁੱਧੀਜੀਵੀਆਂ ਨੂੰ ਵੀ ਉੱਠਣਾ ਪਊ, ਧਾਰਮਿਕ ਬੁੱਧੀਜੀਵੀਆਂ ਨੂੰ, ਇਕਨੋਮਿਕ ਬੁੱਧੀਜੀਵੀਆਂ ਨੂੰ, ਕਲਚਰਲ ਬੁੱਧੀਜੀਵੀਆਂ ਨੂੰ।
ਜੀ ਜੀ।
ਇਹਦੇ 'ਚ ਵੀ ਇੰਟੈਲੈਕਟ ਵੀ ਅਲੱਗ-ਅਲੱਗ ਹੈ ਨਾ, ਹਰ ਬੰਦਾ ਕਿਸੇ ਨਾ ਕਿਸੇ ਸਬਜੈਕਟ ਦਾ ਮਾਹਰ ਹੈ, ਉਹਨਾਂ ਨੂੰ ਚੱਕਣਾ ਪਊਗਾ ਸਾਨੂੰ।
ਸਭ ਡਿਫਰੈਂਸ ਨੇ ਬਿਲਕੁਲ। ਹੂੰ ਹੂੰ
ਸਾਨੂੰ ਜੇ ਅਸੀਂ ਲਿਟਰੇਚਰ ਦੀ ਵੀ ਗੱਲ ਕਰਦੇ ਹਾਂ, ਉਹ ਆਪਣੇ ਮਾਹਰ ਲਿਆਉਣੇ ਪੈਣਗੇ।
ਸਾਨੂੰ ਸਾਡੇ ਕਲਚਰ ਬਾਰੇ ਵੀ ਨਹੀਂ ਪਤਾ ਹਜੇ, ਉਹੋ ਜਿਹੇ ਮਾਹਰ ਹੀ ਨਹੀਂ ਪਤਾ।
ਕੁਛ ਨਹੀਂ ਪਤਾ ਕੋਈ।
ਹਾਂ
ਅਸੀਂ ਨਾ ਸਿਰਫ ਦੋ ਗੱਲਾਂ ਤੇ ਸੀਮਿਤ ਹੋ ਗਏ, ਹਥਿਆਰ ਨਾ ਪ੍ਰਮੋਟ ਕਰੋ ਤੇ ਨੰਗੇਜ਼ ਨਾ ਪ੍ਰਮੋਟ ਕਰੋ।
ਵੀ ਹਾਂ
ਇਦੋਂ ਤੀਜੀ ਗੱਲ ਸਾਨੂੰ ਕਰਨੀ ਨਹੀਂ ਆਉਂਦੀ, ਅਸੀਂ ਕਰਦੇ ਹੀ ਨਹੀਂ।
ਆਉਂਦੀ ਨਹੀਂ। ਜੀ
ਕਈ ਵਾਰ ਤਾਂ ਅਸੀਂ ਇੰਨੀਆਂ ਸੀਮਤ ਗੱਲਾਂ ਕਰਦੇ ਹਾਂ ਕਿ ਜੇ ਉਹਦਾ ਅਸੀਂ ਜਿਹਨੂੰ ਸੱਭਿਆਚਾਰ ਸੱਭਿਆਚਾਰ ਕਹਿ ਕੇ ਸੀਮਤ ਕਰ ਦਿੰਦੇ ਆ ਗੱਲਾਂ ਨੂੰ, ਜੇ ਜਾ ਕੇ ਪਿਛੋਕੜ ਦੇਖੋਗੇ ਤਾਂ ਉਹ ਕੁਛ ਤਾਂ ਸਾਡੇ ਸੱਭਿਆਚਾਰ ਦਾ ਹਿੱਸਾ ਹੀ ਹੁੰਦਾ।
ਜੀ। ਪਹਿਲਾਂ ਹੀ ਪਿਆ ਜੀ, ਪਈ ਹੈ ਜੀ।
ਸ਼ਰਾਬ ਦੱਸੋ ਕਿੱਥੇ ਨਹੀਂ ਹੈਗੀ, ਹਥਿਆਰ ਦੱਸੋ ਕਿੱਥੇ ਨਹੀਂ ਹੈਗਾ ਤੁਹਾਡੇ ਕਲਚਰ ਦੇ ਵਿੱਚ।
ਹੂੰ ਜੀ
ਤੁਹਾਡਾ ਤਾਂ ਖਿੱਤਾ ਹੀ ਇਹ ਜਿਹਾ, ਤੁਸੀਂ ਤਾਂ ਸ਼ੁਰੂ ਹੀ ਹਥਿਆਰ ਤੋਂ ਹੋਏ ਤੇ ਜੰਮੇ ਪਲੇ ਹੀ ਹਥਿਆਰਾਂ ਦੇ ਵਿੱਚ।
ਜੀ
ਤਾਂ ਮੈਨੂੰ ਲੱਗਦਾ ਕਿ ਸਾਨੂੰ ਰੀਡਿਫਾਈਨ ਕਰਨੀਆਂ ਪੈਣਗੀਆਂ ਚੀਜ਼ਾਂ ਕਿ ਅਸੀਂ ਬਤੌਰ ਕਮਿਊਨਿਟੀ ਚਾਹੁੰਦੇ ਕੀ ਹਾਂ।
ਜੀ।
ਜੇ ਅਸੀਂ ਪੰਜਾਬ ਪੰਜਾਬ ਦੀ ਗੱਲ ਕਰ ਰਹੇ ਹਾਂ ਤਾਂ ਪੰਜਾਬ ਨੂੰ ਅੱਜ ਜੋ ਫੀਡ ਕੀਤਾ ਜਾ ਰਿਹਾ, ਆਪਾਂ ਕਿਤਾਬਾਂ ਵਾਲੇ ਯੁੱਗ ਦੇ ਹਾਂ, ਆਪਾਂ ਕਿਤਾਬਾਂ ਪੜ੍ਹ ਪੜ੍ਹ ਕੇ ਇੱਥੋਂ ਤੱਕ ਪਹੁੰਚੇ ਹਾਂ।
ਹੂੰ ਜੀ। ਹੁਣ ਨਹੀਂ।
ਆਪਾਂ ਚੂਜ਼ ਕਰਦੇ ਸੀ ਵੀ ਅੱਜ ਸੋਹਣ ਸਿੰਘ ਸੀਤਲ ਪੜ੍ਹਨਾ ਹੈ, ਅੱਜ ਦਲੀਪ ਕੌਰ ਟਿਵਾਣਾ ਪੜ੍ਹਨੀ ਹੈ, ਗੁਰਦਿਆਲ ਸਿੰਘ ਪੜ੍ਹਨਾ ਹੈ।
ਗੁਰਦਿਆਲ ਸਿੰਘ ਪੜ੍ਹਨਾ,
ਅਸੀਂ ਅੰਨ੍ਹੇ ਘੋੜੇ ਦਾ ਦਾਣ ਚੱਕ ਕੇ ਲਿਆਣੀ ਹੈ ਅੱਜ, ਤੇ ਅਸੀਂ ਸ਼ਾਮ ਤਾਈਂ ਪੜ੍ਹ ਕੇ ਨਾਲ ਦੇ ਨੂੰ ਕਹਿਣੀ ਹੈ ਮੈਂ ਤਾਂ ਪੜ੍ਹਤੀ ਓਏ, ਤੂੰ ਪੜ੍ਹੀ ਨਹੀਂ।
ਪੜ੍ਹਦੇ ਨਹੀਂ ਜੀ।
ਮੈਂ ਅੰਨਦਾਤਾ ਪੜ੍ਹਨਾ ਅੱਜ, ਮੈਂ ਬਲਦੇਵ ਸਿੰਘ ਨੂੰ ਪੜ੍ਹਨਾ।
ਜੀ, ਪੜ੍ਹਦੇ ਰਹੇ ਹਾਂ ਜੀ।
ਆਪਾਂ ਇਹ ਕੁਝ ਕਰਦੇ ਰਹੇ ਨਾ, ਉਹ ਸਾਡੇ ਦਿਮਾਗ 'ਚ ਫੀਡ ਹੁੰਦਾ ਰਿਹਾ। ਅੱਜ ਦਾ ਯੂਥ ਇੰਸਟਾਗ੍ਰਾਮ, ਫੇਸਬੁੱਕ ਫੀਡ ਕਰ ਰਿਹਾ ਉਹਦੇ ਬ੍ਰੇਨ ਨੂੰ, ਤਾਂ ਤੁਸੀਂ ਦੇ ਕੀ ਰਹੇ ਹੋ?
ਹੂੰ
ਤੁਸੀਂ ਦੇਣਾ ਤਾਂ ਸੀਗਾ ਜਸਵੰਤ ਕੰਵਲ, ਦੇਣਾ ਤਾਂ ਸੀਗਾ ਤੁਸੀਂ ਦਲੀਪ ਕੌਰ ਟਿਵਾਣਾ, ਦੇਣਾ ਤਾਂ ਸੀਗਾ ਤੁਸੀਂ ਬਲਵੰਤ ਗਾਰਗੀ ਨੂੰ ਵੀ ਮੈਂ ਚੰਗਾ ਸਮਝਦਾ, ਗਾਰਗੀ ਤੋਂ ਵੱਡਾ ਤਾਂ ਮੈਨੂੰ ਲੱਗਦਾ ਕੋਈ ਰਾਈਟਰ ਨਹੀਂ ਹੋਇਆ।
ਜੀ ਜੀ, ਬਿਲਕੁਲ। ਹੂੰ
ਪਰ ਤੁਸੀਂ ਦੇ ਪਤਾ ਕੀ ਰਹੇ ਹੋ?
ਜੀ,
ਤੁਸੀਂ ਦੇ ਰਹੇ ਹੋ ਜਿਹੜੀ 20 ਰੁਪਈਆਂ ਦੀ ਬੱਸ ਅੱਡੇ ਦੇ ਉੱਤੇ ਪਿੱਛੇ ਲੁਕੋ ਕੇ ਰੱਖੀ ਹੋਈ ਕਿਤਾਬ ਹੁੰਦੀ ਸੀ, ਉਹ ਦੇ ਰਹੇ ਹੋ ਇਹਦੇ ਜ਼ਰੀਏ ਆਪਦੇ ਨਿਆਣਿਆਂ ਨੂੰ।
ਕਿਤਾਬ ਆ। ਹੂੰ
ਉਹ ਤੁਹਾਡੀ ਬੁੱਧੀ ਨੂੰ ਭ੍ਰਸ਼ਟ ਕਰ ਰਹੀ ਹੈ। ਸੋ ਸਾਨੂੰ ਸੁਸਾਇਟੀ ਦੇ ਤੌਰ ਤੇ ਸਮਝਣ ਦੀ।
ਸਮਝਣ ਦੀ ਲੋੜ ਹੈ।